ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ Pusa Basmati 1121, ਜੋ ਕਿ ਦੁਨੀਆ ਦੀ ਸਭ ਤੋਂ ਲੰਬੀ ਬਾਸਮਤੀ ਦੀ ਪਹਿਲੀ ਕਿਸਮ ਦੇ ਤੌਰ 'ਤੇ 2003 ਦੇ ਵਿੱਚ ਪੂਸਾ 1121 ਜਾਂ ਪੂਸਾ ਸੁਗੰਧ 4 ਦੇ ਨਾਂ 'ਤੇ ਰਿਲੀਜ਼ ਕੀਤੀ ਗਈ। ਫਿਰ 2008 ਦੇ ਵਿੱਚ Pusa Basmati 1121 ਦੇ ਤੌਰ 'ਤੇ ਨੋਟੀਫਾਈ ਕੀਤੀ ਗਈ। ਉਹਦੇ ਬਾਰੇ ਜ਼ਰੂਰੀ ਜਾਣਕਾਰੀ, ਕਿਉਂਕਿ ਲਾਉਣੇ ਤਾਂ ਤੁਸੀਂ ਬਹੁਤ ਟਾਈਮ ਤੋਂ ਆ ਕਿਸਾਨ ਵੀਰੋ, ਪਰ ਉਹਦੇ ਵਿੱਚ ਕੁਛ ਕੁ ਸਮੱਸਿਆਵਾਂ ਆਉਣ ਲੱਗੀਆਂ ਅਤੇ ਕੁਛ ਕੁ ਨੁਕਤਿਆਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਆ, ਕਿਉਂਕਿ ਇਹਦਾ ਰੇਟ ਵੀ ਸਭ ਤੋਂ ਟੋਪ 'ਤੇ ਰਹਿੰਦਾ, ਝਾੜ ਵੀ ਬਹੁਤ ਵਧੀਆ ਰਹਿੰਦਾ, ਪਰ ਕੁਝ ਕੁ ਸਮੱਸਿਆਵਾਂ ਨਾਲ ਆਪਾਂ ਨੂੰ ਕਈ ਵਾਰ ਜੂਝਣਾ ਪੈਂਦਾ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਸੋ Pusa Basmati 1121 ਕਿਸਾਨ ਵੀਰੋ, ਇਹ ਜਿਹੜੀ ਕਿਸਮ ਹੈ ਇਹ ਤਕਰੀਬਨ ਤਕਰੀਬਨ ਪਨੀਰੀ ਦੀ ਲਵਾਈ ਤੋਂ ਬਾਅਦ 107 ਦਿਨਾਂ 'ਚ ਪੱਕ ਜਾਂਦੀ ਹੈ। ਔਸਤ ਕੱਦ 120 ਸੈਂਟੀਮੀਟਰ। ਇਹਦੇ ਜਿਹੜੇ ਚੌਲ ਆ ਜ਼ਿਆਦਾ ਲੰਬੇ, ਖੁਸ਼ਬੂਦਾਰ ਅਤੇ ਖਾਣ 'ਚ ਸਵਾਦ। ਰਿੱਝੇ ਹੋਏ ਚੌਲ ਆਪਸ 'ਚ ਨਹੀਂ ਜੁੜਦੇ ਅਤੇ ਇਹਨਾਂ ਦੀ ਜਿਹੜੀ ਲੰਬਾਈ ਆ ਸਾਰੀਆਂ ਕਿਸਮਾਂ ਦੇ ਚੌਲਾਂ ਤੋਂ ਜ਼ਿਆਦਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਦੁਨੀਆ ਦੀ ਸਭ ਤੋਂ ਲੰਬੀ ਬਾਸਮਤੀ ਦੇ ਤੌਰ ਲਈ ਰਿਲੀਜ਼ ਕੀਤੀ ਗਈ ਅਤੇ ਅਜੇ ਵੀ ਇਹ ਦੁਨੀਆ 'ਚ ਰਾਜ ਕਰਦੀ ਹੈ। ਇਸੇ ਕਰਕੇ ਜਿਹੜੀ ਪੰਜਾਬ ਜਾਂ ਹਰਿਆਣਾ, ਭਾਰਤ ਦੇ ਵਿੱਚ ਜਿਹੜੀ ਬਾਸਮਤੀ ਦੀ ਮੰਗ ਆ ਨਾ, 1121 ਤੋਂ ਬਹੁਤ ਜ਼ਿਆਦਾ ਜਿਹੜੀ ਵਧੀ ਜਦੋਂ 1121 ਦੀ ਲਵਾਈ ਹੋਣ ਲੱਗ ਪਈ, ਕਿਉਂਕਿ 2003 'ਚ ਇਹ ਕਿਸਮ ਜਿਹੜੀ ਰਿਲੀਜ਼ ਹੋ ਗਈ ਸੀ। ਉਸ ਤੋਂ ਬਾਅਦ ਮੰਗ ਇਹਦੀ ਹੁਣ ਤੱਕ ਟੋਪ 'ਤੇ ਮੰਗ ਹੈ। ਪਰ ਇਹਦੇ ਵਿੱਚ ਕੀ ਹੈ ਕਿ ਬਲਾਸਟ, ਬੈਕਟੀਰੀਅਲ ਲੀਫ ਬਲਾਈਟ, ਇਹ ਸਮੱਸਿਆਵਾਂ ਆਉਂਦੀਆਂ ਨੇ ਅਤੇ ਕੁਛ ਇਹ ਜਿਹੜੀ ਤੇਜ਼ ਹਵਾਵਾਂ ਜਾਂ ਝੱਖੜ ਦੇ ਵਿੱਚ ਜਾਂ ਥੋੜ੍ਹੀ ਬਹੁਤੀ ਹਨੇਰੀ ਦੇ ਵਿੱਚ ਹੀ, ਥੋੜ੍ਹੀ ਬਹੁਤੀ ਹਵਾ ਦੇ ਵਿੱਚ ਜਿਹੜੀ ਹੈਗੀ ਡਿੱਗਦੀ ਛੇਤੀ ਹੈ। ਸੋ ਇਸ ਕਰਕੇ ਇਹ ਤੋਂ ਇੰਪਰੂਵਮੈਂਟ ਦੇ ਨਾਲ ਵੀ ਵਰਾਇਟੀਆਂ ਕਾਫੀ ਡਿਵੈਲਪ ਹੋਈਆਂ, ਜਿਵੇਂ 1509 ਹੈ, ਪੂਸਾ 1121 ਅਤੇ ਪੂਸਾ 1301 ਨੂੰ ਕ੍ਰੋਸ ਕਰਾ ਕੇ ਬਣਾਈ ਗਈ। ਫਿਰ ਇਹ 'ਚ ਇੰਪਰੂਵਮੈਂਟ ਕਰਕੇ ਅਤੇ ਪੁੱਠ ਚੜ੍ਹਾ ਕੇ ਜਿਹੜੀ 1718 ਰਿਲੀਜ਼ ਕੀਤੀ। ਫਿਰ ਜਿਹੜੀ ਹੈਗੀ ਹੈ ਮੁੱਛਲ ਵੀ ਤਾਂ ਥੋੜ੍ਹੀ ਬਹੁਤੀ ਇਹਦੀ ਇੰਪਰੂਵਮੈਂਟ ਕਰਕੇ ਜਿਹੜੀ ਡਿਵੈਲਪ ਕੀਤੀ ਗਈ ਸੀ। ਤਾਂ ਇਹ ਬਾਸਮਤੀ ਟੋਪ ਦੀ ਬਾਸਮਤੀ, ਪਰ ਇਹਦੇ ਵਿੱਚ ਜਿਹੜੀਆਂ ਜਿਵੇਂ ਬਲਾਸਟ, BLB ਵਗੈਰਾ ਇਹ ਸਮੱਸਿਆਵਾਂ ਦਾ ਖਿਆਲ ਰੱਖਣਾ ਚਾਹੀਦਾ। ਉਹਦੇ ਵਾਸਤੇ ਬੀਜ ਸੋਧ, ਬਿਜਾਈ ਦਾ ਜਿਹੜਾ ਢੁਕਵਾਂ ਸਮਾਂ ਇਹਦਾ ਜੂਨ ਦਾ ਪਹਿਲਾ ਪੰਦਰਵਾੜਾ, 1 ਤੋਂ 15 ਜੂਨ ਨੂੰ ਇਹਦੀ ਪਨੀਰੀ ਬੀਜੋ ਅਤੇ 1 ਤੋਂ 15 ਜੁਲਾਈ ਨੂੰ ਲਾਓ ਤੁਸੀਂ ਆਪਦੇ ਰਕਬੇ ਦੇ ਹਿਸਾਬ ਨਾਲ। ਬੀਜ ਸੋਧ ਕਿਸਾਨ ਵੀਰੋ ਲਾਜ਼ਮੀ ਕਰੋ ਅਤੇ 30 ਦਿਨਾਂ ਤੋਂ ਆਪਾਂ ਜਿਹੜੀ ਪਨੀਰੀ ਹੈ ਇਹਦੀ ਵੱਡੀ ਨਹੀਂ ਹੋਣ ਦੇਣੀ। ਉਹਦੇ ਵਾਸਤੇ ਤੁਸੀਂ ਆਪਦਾ ਖੇਤ ਆ ਜਿਹੜਾ ਹੁਣ ਤਿਆਰ ਕਰੋ, ਜੋ ਉਹ 'ਚ ਰੂੜੀ ਬਣਾ ਕੇ, ਜਿਹੜਾ ਰੂੜੀ ਪਾ ਕੇ ਮਿਕਸ ਕਰਕੇ ਉਹਨੂੰ ਵਾਹੋ, ਡਬਲ ਰੌਣੀ ਕਰੋ ਤਾਂ ਕਿ ਉਹ ਨਦੀਨ ਨਾ ਹੋਣ ਜਾਂ ਕੋਈ ਹੋਰ ਸਮੱਸਿਆਵਾਂ ਨਾ ਹੋਣ। ਜਿਹੜੀ ਹੈਗੀ ਔਰਗੈਨਿਕ ਮੈਟਰ ਪ੍ਰੋਪਰ ਡਿਵੈਲਪ ਹੋਵੇ, ਜਿਹੜੀ ਰੂੜੀ ਦੀ ਡੀਕੰਪੋਜੀਸ਼ਨ ਸ਼ੁਰੂ ਹੋ ਜਾਵੇ ਅਤੇ ਮਾਈਕਰੋਬੀਅਲ ਐਕਟੀਵਿਟੀਆਂ ਸ਼ੁਰੂ ਹੋ ਜਾਣ। 2 ਤੋਂ 2.25 ਕਿੱਲੋ ਮਰਲੇ ਮਗਰ ਬੀਜ ਆਪਾਂ ਇਹਦਾ ਪਾਉਣਾ ਪਨੀਰੀ ਬੀਜਣ ਵਾਸਤੇ, ਅਤੇ ਘੱਟੋ ਘੱਟ 3 ਮਰਲਿਆਂ ਦੇ ਨਾਲ ਆਪਾਂ ਕਿੱਲਾ, 2.5 ਤੋਂ 3 ਮਰਲਿਆਂ ਨਾਲ 1 ਏਕੜ ਆਪਾਂ ਲਾਉਣਾ, ਉਹਦੇ ਨਾਲ ਪੂਰੀ ਗਿਣਤੀ ਵੀ ਹੋ ਜਾਂਦੀ ਹੈ। ਅਤੇ ਆਪਾਂ ਨੂੰ ਇੱਕ ਖਾਦ ਨੂੰ ਯੂਰੀਆ ਵੱਲੋਂ ਬਾਸਮਤੀ ਨੂੰ ਹੱਥ ਰੋਕ ਕੇ ਰੱਖਣਾ ਹੁੰਦਾ। ਬਾਸਮਤੀ 'ਚ ਕਦੇ ਯੂਰੀਆ ਜੇ ਜ਼ਿਆਦਾ ਪਾਉਂਗੇ, ਫਲਾਵਟ 'ਚ ਆਈ ਵਾਧੂ, ਬਿਮਾਰੀਆਂ ਆ ਜਾਣਗੀਆਂ, ਕੁਆਲਿਟੀ ਨਹੀਂ ਬਣਨੀ। ਹੁਣ ਤੁਸੀਂ ਵੀ ਕਾਫੀ ਲੰਬੇ ਸਮੇਂ ਤੋਂ ਕਾਸ਼ਤ ਕਰ ਰਹੇ ਆ, ਇਹ ਚੀਜ਼ ਤੁਸੀਂ ਨੋਟ ਕਰੋ, ਜਿੰਨੀ ਬਾਸਮਤੀ ਹਲਕੀ ਹੌਲੀ ਲੱਗੂਗੀ ਉਨਾ ਉਹਦਾ ਦਾਣਾ ਭਾਰਾ, ਕੁਆਲਿਟੀ ਅਤੇ ਝਾੜ ਚੰਗਾ ਰਹੂ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ।